ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਦੁਬਈ ਵਰਗੇ ਮੁਲਕ ਦੇ ਅੰਦਰ, ਜਿਹੜਾ ਕਿਹਾ ਜਾਂਦਾ ਹੈ ਕਿ ਕੁਝ ਤਰੀਕੇ ਦੇ ਨਾਲ ਇਹ ਮੁਲਕ ਸੇਫ ਹੈ, ਇੱਕ ਸਿੱਖ ਲੜਕੀ ਦੇ ਨਾਲ ਇੰਜ ਦਾ ਵਾਕਿਆ ਹੋਇਆ ਕਿ ਤੁਹਾਡੇ ਜਿਹੜੇ ਰੋਂਗਟੇ ਨੇ ਉਹ ਖੜੇ ਹੋ ਜਾਣਗੇ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਏਗੀ। ਇੰਜ ਦਾ ਵਾਕਿਆ ਹੋਇਆ ਕਿ ਸਾਰੇ ਸੁਣ ਕੇ ਹੈਰਾਨ ਰਹਿ ਗਏ। ਕੀ ਮੁਕੰਮਲ ਡਿਟੇਲ ਹੈ, ਇਸ ਮੁਤਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਸਰਕਾਰ ਵੱਲੋਂ ਥੋੜ੍ਹਾ ਜਿਹਾ ਦੱਸਿਆ ਜਾਂਦਾ ਕਿ ਹੈ ਨਾ, ਸਲਾਹ ਦਿੱਤੀ ਜਾਂਦੀ ਜਾਂ ਕਹਿ ਲਓ ਕਿ ਇਹਨਾਂ ਇਸ ਕੁੜੀ ਨੂੰ ਇਹਨਾਂ ਹਾਲਾਤਾਂ ਚੋਂ ਕੱਢਣ ਲਈ, ਇੱਕ ਬੱਚੇ ਨੂੰ ਪਾਲਣ ਪੋਸ਼ਣ ਕਰਨ ਲਈ, ਵਧੀਆ ਕਰਨ ਲਈ ਇਹਨੂੰ ਬਾਹਰ ਭੇਜ ਦਿਓ। ਠੀਕ ਆ, ਮੈਨੂੰ ਹੁੰਦੀ ਗੱਲ ਠੀਕ ਆ, ਆਪਾਂ ਬਾਹਰ ਦਾ ਬਣਾ ਲੈਂਦੇ ਹਾਂ, ਮੇਰਾ ਦੁਬਈ ਦਾ ਵੀਜ਼ਾ ਲੱਗ ਜਾਂਦਾ, ਮੈਂ ਬਾਹਰ ਚਲ ਜਾਂਦੀ। ਇਹਨਾਂ ਹਾਲਾਤਾਂ ਚੋਂ ਨਿਕਲਣ ਦੇ ਲਈ ਬਾਹਰ ਜਾਂਦੀ ਆ, ਬਾਹਰ ਜਾ ਕੇ ਇਹ ਤੋਂ ਵੀ ਵੱਡੇ ਹਾਲਾਤ ਇਸ਼ੂ ਸਾਹਮਣੇ ਆ ਜਾਂਦੇ, ਵੱਡੀਆਂ ਚੀਜ਼ਾਂ 'ਚ ਫਸ ਜਾਂਦੀ ਆ। ਉੱਥੇ ਜਾ ਕੇ ਵੀ ਫੇਰ ਧੋਖਾ ਜ਼ਿੰਦਗੀ ਨੇ ਇੱਕ ਵਾਰੀ ਫੇਰ ਕਰਤਾ। ਉੱਥੇ ਗਲਤ ਬੰਦਿਆਂ ਦੇ ਗਲਤ ਹੱਥ- ਹੱਥੀਂ ਚੜ੍ਹ ਜਾਂਦੀਆਂ ਚੀਜ਼ਾਂ ਦਾ ਪਤਾ ਨਹੀਂ ਸੀਗਾ। ਇੱਥੋਂ ਨਿਕਲੀ ਸੀ ਸਿਰਫ ਕਿ ਇੱਕ ਵਧੀਆ ਆਪਣੇ ਬੱਚੇ ਦਾ ਵਧੀਆ ਪਾਲਣ ਪੋਸ਼ਣ ਹੋ ਜਾਊਗਾ, ਵਧੀਆ ਕੋਈ ਜੌ- ਠੀਕ ਆ, ਮੈਂ ਇੱਥੇ ਵੀ ਮਤਲਬ ਹਸਪੀਟਲਾਂ 'ਚ ਡਾਇਪਰ ਚੇਂਜ ਕਰਦੀ ਸੀ, ਗੂੰ ਚੱਕਦੀ ਸੀ ਲੋਕਾਂ ਦਾ, ਉੱਥੇ ਵੀ ਘਰਾਂ ਦੇ ਕੰਮ 'ਚ ਗਈ ਸੀਗੀ, ਪਰ ਮੈਨੂੰ ਨਹੀਂ ਸੀ ਪਤਾ ਮੇਰੀ ਜ਼ਿੰਦਗੀ ਨਾਲ ਏਡਾ ਵੱਡਾ ਧੋਖਾ ਹੋ ਜਾਊਗਾ। ਗੱਲ ਕੰਮ ਦੀ ਛੋਟੇ ਵੱਡੇ ਦੀ ਨਹੀਂ ਆ, ਪਰ ਜਿਹੜਾ ਕਈ ਵਾਰੀ ਬੰਦੇ ਦਾ ਆਪਣਾ ਆਪ ਨਹੀਂ ਮਾਰ ਸਕਦਾ ਬੰਦਾ। ਕੁਝ ਚੀਜ਼ਾਂ ਨਾਲ ਸਮਝੌਤਾ ਹੋ ਜਾਂਦਾ, ਕੁਝ ਚੀਜ਼ਾਂ ਨਾਲ ਨਹੀਂ ਹੁੰਦਾ। ਉੱਥੇ ਗਈ ਪਹਿਲਾਂ, ਸਭ ਤੋਂ ਪਹਿਲਾਂ ਜਾਂਦਿਆਂ ਏਅਰਪੋਰਟ ਤੇ ਉਹਨਾਂ ਬੰਦਿਆਂ ਨੇ ਮੇਰਾ ਪਾਸਪੋਰਟ ਤੇ ਮੇਰਾ ਫੋਨ ਲੈ ਲਿਆ। ਠੀਕ ਆ, ਠੀਕ ਆ, ਲੈ ਲਿਆ। ਉਹ ਇਹਨਾਂ ਦਾ ਕੋਈ ਹੈ ਨਾ ਸਿਸਟਮ ਕਿ ਚਲ ਠੀਕ ਆ, ਫੋ ਪਾਸਪੋਰਟ ਤਾਂ ਲੈ ਲਿਆ, ਮੇਰਾ ਫੋਨ ਕਿਉਂ ਲੈ ਲਿਆ? ਫੋਨ ਲੈ ਕੇ ਉਸ ਤੋਂ ਬਾਅਦ ਮੈਂ ਕੋਈ ਫੋਨ ਮੈਂ ਮਾੜਾ ਜਿਹਾ ਫੋਨ ਕਰਾਤਾ ਘਰਦਿਆਂ ਨੂੰ ਇੱਕ ਵਾਰੀ ਕਿ ਤੁਸੀਂ ਸਹੀ ਸਲਾਮਤ ਪਹੁੰਚ ਗਏ, ਆਪਣੇ ਘਰਦਿਆਂ ਨੂੰ ਦੱਸ ਦਿਓ। ਦੱਸਤਾ, ਉੱਥੇ ਚਲ ਗਏ। ਦੋ ਚਾਰ ਦਿਨ, ਹਫ਼ਤਾ ਰੈਸਟ ਦੇ ਨਾਮ ਤੇ ਕਿ ਹਾਂ ਰੈਸਟ ਕਰਦੇ ਪਏ ਤੁਸੀਂ, ਥੋੜ੍ਹਾ ਜਿਹਾ ਤੁਹਾਨੂੰ ਕੰਮ ਤੇ ਲਵਾਵਾਂਗੇ, ਵੇਟ ਕਰੋ। ਵੇਟ ਕਰਦੀ ਰਹੀ ਹਫ਼ਤਾ ਦਸ ਦਿਨ। ਪੁ- ਹਾਲਾਤ ਸਮਝਣ ਦੀ ਕੋਸ਼ਿਸ਼ ਕੀਤੀ ਇੱਥੇ, ਪਰ ਉੱਥੋਂ ਦੇ ਹਾਲਾਤ ਇਹ ਸੀਗੇ, ਕੰਪਰੋਮਾਈਜ਼ ਵਾਲੇ ਸੀਗੇ। ਕੁੜੀਆਂ ਰੋਂਦੀਆਂ ਸੀ, ਹੱਸਦੀਆਂ ਸੀ। ਮਤਲਬ ਇੱਕ ਨਵੇਂ ਮਾਹੌਲ ਦੇ ਵਿੱਚ ਜਾ ਕੇ ਉੱਥੋਂ ਦਾ ਮਾਹੌਲ ਸਮਝਣ ਨੂੰ ਟਾਈਮ ਲੱਗਦਾ।
ਹੂੰ
ਠੀਕ ਆ, ਮੈਨੂੰ ਵੀ ਲੱਗਾ, ਸਮਝ ਨਹੀਂ ਆਈ। ਪੰਦਰਾਂ ਵੀਹ ਦਿਨ ਬੀਤ ਗਏ। ਇੱਕ ਦੋ ਥਾਂ ਤੇ ਉਹਨਾਂ ਨੇ ਮੈਨੂੰ ਕੰਮ ਤੇ ਭੇਜਿਆ। ਉੱਥੇ ਮਤਲਬ ਇੱਕ ਘਰ 'ਚ ਕੰਮ ਤੇ ਗਈ, ਉਹਨਾਂ ਨੇ ਕੀ ਕੀਤਾ, ਸਾਰਾ ਦਿਨ, ਮਤਲਬ ਢਾਈ ਦਿਨ ਕੀਤਾ ਉਹਨਾਂ ਦੇ ਘਰੇ ਕੰਮ, ਸਾਰਾ ਦਿਨ ਸਫਾਈਆਂ, ਬਾਥਰੂਮ ਧਵਾਏ, ਕੰਧਾਂ ਧਵਾਈਆਂ, ਸਾਰਾ ਮਤਲਬ ਮਤਲਬ ਸਭ ਕੁਝ, ਸਾਰਾ ਜਿੱਦਾਂ ਦੇ ਘਰ ਦੇ ਕੰਮ ਹੁੰਦੇ ਸਾਰਾ ਕਰਾਇਆ। ਮਤਲਬ ਫੇਰ ਦੂਜੇ ਦਿਨ ਫੇਰ ਉਹੀ ਕੰਧਾਂ, ਉਹੀ ਬਾਥਰੂਮ, ਦੁਬਾਰਾ ਫੇਰ ਸਫਾਈ। ਮਤਲਬ ਪੂਰੇ ਢਾਈ ਦਿਨ ਪੂਰੇ ਮਤਲਬ ਕੰਮ ਕਰਾਇਆ ਉਹਨਾਂ ਨੇ, ਤੇ ਨਾ ਕੋਈ ਚਾਹ, ਨਾ ਕੋਈ ਪਾਣੀ। ਠੀਕ ਆ, ਜਦੋਂ ਮੈਂ ਚਾਹ ਦਾ ਕੱਪ ਮੰਗਿਆ, ਜਦੋਂ ਆਪਾਂ ਇੱਥੇ ਇਹਨਾਂ ਦੇ ਸੀਗੇ ਨਾ, ਇਹਨਾਂ ਦਾ ਸਿਸਟਮ ਕੀ ਸੀ ਕਿ ਘਰੋਂ ਲੈ ਜਾਣਾ ਇਹਨਾਂ ਨੇ ਕੰਮ ਤੇ, ਤਿਆਰ ਤੁਰ ਕਰਕੇ ਉੱਥੇ ਬਿਠਾ ਦੇਣਾ ਆਫਿਸ ਦੇ ਵਿੱਚ। ਉੱਥੇ ਆਫਿਸ ਦੇ ਵਿੱਚ ਬਿਠਾਉਣ ਤੋਂ ਬਾਅਦ ਕਿਸੇ ਨੇ ਅਰਬਨ ਨੇ ਜਾਂ ਅਰਬੀ ਨੇ ਜਾਂ ਕਿਸੇ ਨੇ ਵੀ ਜਿਹਨੂੰ ਕੰਮ ਦੇ ਲੈ ਕੇ ਜਾਣਾ, ਉਹਨਾਂ ਨੇ ਆਉਣਾ, ਗੱਲਬਾਤ ਕਰਨੀ ਆ, ਕਿਸੇ ਵੀ ਕੁੜੀ ਨੂੰ ਉਠਾ ਕੇ ਲੈ ਜਾਣਾ।
ਹੂੰ
ਤੇ ਮੈਂ ਵੀ ਕਈ ਵਾਰੀ ਮਤਲਬ ਹੁਣ ਕਿ ਪੰਦਰਾਂ ਵੀਹ ਦਿਨ ਹੋ ਗਏ ਮੈਨੂੰ ਵੀ ਆਈ ਨੂੰ, ਮੈਨੂੰ ਕੰਮ ਕਿਉਂ ਨਹੀਂ ਮਿਲਦਾ।
ਹੂੰ।
ਮੈਂ ਵੀ ਇੱਦਾਂ ਉੱਠ ਕੇ ਮਤਲਬ ਜਾਣ ਦੀ ਕੋਸ਼ਿਸ਼ ਕਰਨੀ ਕਿ ਮੈਨੂੰ ਲੈ ਲੈ ਜਾਓ, ਜਾਂ ਉਹਨਾਂ ਨੇ ਮੈਨੂੰ ਦੇਖ ਕੇ ਕਹਿਣਾ।
ਨਹੀਂ, ਕੁੜੀਆਂ ਨੂੰ ਕਾਹਤੋਂ ਲੈ ਕੇ ਜਾਂਦੇ ਸੀ? ਘਰ ਦਾ ਕੰਮ ਕਰਾਉਣ ਵਾਸਤੇ ਜਾਂ ਗਲਤ ਧੰਦੇ ਵਾਸਤੇ?
ਕੰਮ ਕਰਨਾ ਸੀ ਸਿਰਫ ਉਹਨਾਂ ਦੇ ਘਰ ਦੇ ਕੰਮ ਦਾ।
ਵੈਸੇ ਗਲਤ ਧੰਦੇ ਵਾਸਤੇ ਲੈ ਕੇ ਜਾਂਦੇ ਆ?
ਲੈ ਕੇ ਜਾਂਦੇ ਸੀਗੇ ਉਹਨਾਂ ਨੂੰ, ਮਤਲਬ ਇੱਕ ਸਟਰਗਲ ਵਾਲੀ ਲਾਈਫ ਦੇ ਵਿੱਚ ਪਾਉਂਦੇ ਆ ਕਿ ਇਹ ਆਪਣੇ ਆਪ ਹੀ ਸਟਰਗਲ ਉਹਨਾਂ ਮਤਲਬ ਬੰਦੇ ਨੂੰ ਖਿੱਚਦੇ ਇੱਕ ਕਿਸਮ ਦਾ ਟੌਰਚਰ ਕਰਦੇ ਆ ਵੀ ਉਹ ਚੀਜ਼ਾਂ ਕਰਕੇ ਆਪਣੇ ਆਪ ਉਹ ਵਧੀਆ ਵਾਲੀ ਲਾਈਫ ਵਾਲੇ ਪਾਸੇ ਆਉਣ।
ਹੂੰ। ਮਤਲਬ ਪਹਿਲਾਂ ਉਹਨੂੰ ਭੁੱਖਾ ਰੱਖਦੇ ਆ, ਮਾਰਦੇ ਆ, ਕੁੱਟਦੇ ਆ, ਮਜਬੂਰ ਕਰਦੇ ਆ ਵੀ ਆਪਣੇ ਆਪ ਇੱਧਰਲੇ ਪਾਸੇ ਪੈ ਜਾਣ।
ਹਾਂ ਹਾਂ ਕੁੱਟਦੇ ਆ, ਕਰ ਮਜਬੂਰ ਕਰਦੇ ਆ ਕਿ ਆਪਣੇ ਆਪ ਇੱਧਰਲੇ ਪਾਸੇ ਆ ਜਾਣ ਕਿ ਮੈਨੂੰ ਵਧੀਆ ਲਾਈਫ ਚਾਹੀਦੀ ਆ, ਮੈਨੂੰ ਆਹ ਨਹੀਂ ਚਾਹੀਦਾ। ਫਿਰ ਜਦੋਂ ਹੁਣ ਕੋਈ ਗੱਲ ਕਰੂਗਾ ਕਿ ਮੈਂ ਹਾਂ ਰੋਟੀ, ਹਾਂ ਉੱਥੇ ਸਿਰਫ ਮਤਲਬ ਇੱਕ ਕੱਪ ਚਾਹ ਦਾ ਤੁਹਾਨੂੰ ਮਿ- ਮੈਨੂੰ ਮਿਲਦਾ ਸੀਗਾ ਤੇ ਇੱਕ ਬ੍ਰੈਡ ਮਿਲਦੀ ਸੀ ਪੂਰੇ ਦਿਨ ਦੇ ਵਿੱਚ।
ਹਾਂ, ਵੀ ਉਹਨੂੰ ਖਾਣ ਲਈ ਨਹੀਂ ਦੇਣਾ, ਉਹਨੂੰ ਕੱਪੜੇ ਨਹੀਂ ਦੇਣੇ, ਮਾਰਨਾ। ਹਾਂ ਹਾਂ, ਅੱਛਾ
ਠੀਕ ਆ, ਰੋਟੀ ਕੋ ਨਾਂ ਦਾ ਤਾਂ ਕੋਈ ਮਤਲਬ ਉੱਥੇ ਹੈ ਹੀ ਨਹੀਂ ਆ ਕੁਛ।
ਅੱਛਾ, ਕੁੜੀਆਂ ਨੂੰ ਚੱਕ ਕੇ ਲੈ ਜਾਂਦੇ ਸੀ ਫਿਰ?
ਲੈ ਜਾਂਦੇ, ਨਹੀਂ ਚੱਕ ਕੇ ਨਹੀਂ ਲੈ ਕੇ ਜਾਂਦੇ, ਮਰਜ਼ੀ ਨਾਲ ਮਤਲਬ ਗੱਲਬਾਤ ਕਰਕੇ ਉਹਨਾਂ ਦੇ ਆਫਿਸ ਵਾਲਿਆਂ ਨਾਲ।
ਮਤਲਬ ਕਿ ਉਹ ਆਫਿਸ ਜਿਹੜੇ ਕੁੜੀਆਂ ਸਹਿਮਤ ਹੁੰਦੀਆਂ ਸੀ, ਉਹਨਾਂ ਨੂੰ ਲੈ ਜਾਂਦੇ।
ਹਾਂ ਲੈ ਜਾਂਦੇ ਸੀਗੇ।
ਓਕੇ।
ਤੇ ਕਈ ਮਤਲਬ ਹੱਸਦੀਆਂ ਹੁੰਦੀਆਂ ਸੀ ਉੱਥੋਂ, ਕਈ ਰੋਂਦੀਆਂ ਹੁੰਦੀਆਂ ਸੀ।
ਕਈਆਂ ਨੂੰ ਪਤਾ ਨਹੀਂ ਹੋਣਾ, ਬੋਲੀ ਬੋਲੀ ਨਹੀਂ ਸਮਝ ਲੱਗਦੀ ਹੋਊਗੀ।
ਨਹੀਂ ਪਤਾ ਸੀਗਾ, ਜਿੱਦਾਂ ਮੈਨੂੰ ਵੀ ਨਹੀਂ ਸੀ ਪਤਾ ਚੀਜ਼ਾਂ ਨਹੀਂ ਸੀ ਲੱਗਦੀ, ਮੈਨੂੰ ਵੀ ਨਹੀਂ ਸੀਗੀ, ਮੈਨੂੰ ਇੰਗਲਿਸ਼ ਨਹੀਂ ਸੀ ਆਉਂਦੀ, ਅਰਬੀ ਨਹੀਂ ਸੀ ਆਉਂਦੀ।
ਹੂੰ
ਆਪਸ ਵਿੱਚ ਅਰਬੀ ਦੇ ਵਿੱਚ ਗੱਲ ਕਰਦੇ ਜਾਂ ਇੰਗਲਿਸ਼ ਦੀ ਗੱਲ ਕਰਦੇ, ਮੈਨੂੰ ਕੀ ਪਤਾ, ਮਾੜੀ ਮੋਟੀ ਮਤਲਬ ਲੱਗਦੀ ਸੀ ਕਿ ਸ਼ਾਇਦ ਕੋਈ ਕੰਮ ਦੀ ਗੱਲ ਕਰਦੇ ਆ ਜਾਂ ਕੋਈ ਪੈਸਿਆਂ ਦੀ ਗੱਲ ਕਰਦੇ ਆ।
ਹੂੰ
ਤੇ ਜਦੋਂ ਮੈਂ ਉੱਥੇ ਚਾਹ ਦਾ ਕੱਪ ਮੰਗਿਆ ਤੇ ਮਤਲਬ ਉਹ ਮੈਨੂੰ ਲੜਾਈ ਝਗੜਾ ਕਰਕੇ ਜਿੱਦਾਂ ਵੀ ਉਹ ਅਰਬੀ 'ਚ ਗਾਲਾਂ ਗੂਲਾਂ ਜੀ ਉਹਨਾਂ ਨੇ ਕੱਢੀਆਂ, ਮੇਰੇ ਕੀ ਪੱਲੇ ਪਈਆਂ, ਤੇ ਮੈਨੂੰ ਛੱਡ ਕੇ।
ਹੂੰ
ਪਰ ਮੈਨੂੰ ਇੰਨਾ ਦੁੱਖ ਲੱਗਾ ਕਿ ਇੱਕ ਚਾਹ ਦੇ ਕੱਪ ਦਾ ਇਹਨਾਂ ਨੇ ਇੰਨਾ ਵੱਡਾ ਇਸ਼ੂ ਬਣਾ ਲਿਆ ਕਿ ਮੈਂ ਕੋਈ ਗਲਤੀ ਤਾਂ ਕੀਤੀ ਨਹੀਂ, ਕੋਈ ਗੁਨਾਹ ਨਹੀਂ, ਸ਼ਾਇਦ ਕੋਈ ਕੰਮ 'ਚ ਗਲਤੀ ਕਰ ਲਈ, ਵੀ ਇੱਕ ਸਿਰਫ ਚਾਹ ਮੰਗੀ ਕਿ ਤਾਂ ਠੀਕ ਆ, ਮੈਂ ਵਾਪਸ ਆ ਗਈ।
ਹੂੰ ਹੂੰ।
ਤੇ ਥੋੜੇ ਕੁ ਦਿਨ ਫਿਰ ਬੈਠੀ ਰਹੀ ਆਫਿਸ ਦੇ ਵਿੱਚ। ਇੱਕ ਦਿਨ ਅਚਾਨਕ ਕੀ ਹੁੰਦਾ, ਉੱਥੋਂ ਦੇ ਹਾਲਾਤ ਪਤਾ ਲੱਗਦੇ ਕਿ ਉਹ ਬੰਦੇ ਨੂੰ ਮਜਬੂਰ ਕਰਦੇ ਆ ਉੱਦਾਂ ਦੇ ਹਾਲਾਤਾਂ 'ਚ ਪਾਉਣ ਪਾਉਣ ਦੀ, ਕਿ ਆਪਣੇ ਆਪ ਕਹਿਣ ਕਿ ਆਪਾਂ ਇੱਦਾਂ ਦੀ।
ਹਾਲਾਤਾਂ 'ਚ ਪਾਉਣ ਲਈ। ਹੂੰ
ਪਰ ਮੇਰੀ ਜ਼ਿੰਦਗੀ 'ਚ ਤਾਂ ਪਹਿਲਾਂ ਹੀ ਇੰਨਾ ਕੁਛ ਚੱਲਣ ਡਿਆ ਸੀਗਾ, ਪਿੱਛੋਂ ਮੈਂ ਛੱਡ ਕੇ ਹੰਢਾ ਕੇ ਗਈ, ਮੇਰੇ ਨਾਲ ਮਤਲਬ ਫਿਰ ਅੱਗੇ ਜਾ ਕੇ ਉਹੀ। ਇੱਕ ਦਿਨ ਕੀ ਹੁੰਦਾ, ਅਚਾਨਕ ਉੱਥੇ ਨਾ ਪਾਕਿਸਤਾਨੀ ਮੁੰਡੇ ਆਉਂਦੇ ਦੋ ਕੰਮ ਕਰਨ, ਉਹਨਾਂ ਦੇ ਏਸੀ ਦਾ ਜਾਂ ਪੱਖੇ ਦਾ ਕੀ ਕੁਛ ਵੀ ਬਿਜਲੀ ਦਾ ਕੰਮ ਕਰਦੇ ਪਏ ਆ।
ਹੂੰ
ਤੇ ਉਹ ਨਾ ਦੋ ਜਣੇ ਆ, ਇੱਕ ਨਾ ਉੱਥੋਂ ਬਾਹਰ ਚਲ ਜਾਂਦਾ, ਇੱਕ ਕੰਮ ਕਰਦਾ ਪਿਆ। ਉਹ ਪੁੱਛਦਾ ਉਹਨਾਂ ਤੋਂ, ਉਹਨੂੰ ਮਤਲਬ ਬਾਜਾਂ ਮਾਰਦਾ ਕਿ ਮੈਨੂੰ ਪਲਾਸ ਜਾਂ ਪੇਚਕਸ ਕੁਛ ਇੱਦਾਂ ਦਾ ਦੇ ਦੇ, ਤੇ ਉਹ ਸੁਣਦਾ ਨਹੀਂ, ਉਹ ਬਾਹਰ ਆ। ਤੇ ਮੈਂ ਉੱਥੇ Punjabi ਕੁੜੀ ਬੈਠੀ ਆ, ਮੈਨੂੰ ਹੁਣ ਆਪਣੇ ਵੀ ਬੋਲੀ ਉਹੀ ਆ ਨਾ ਤੇ ਉਹਨਾਂ ਦੀ ਵੀ, ਤੇ ਮੈਂ ਉਹ ਪਲਾਸ ਜਾਂ ਪੇਚਕਸ ਚੱਕ ਕੇ ਫੜਾਤਾ ਤੇ ਉਹ ਮੈਨੂੰ ਪੁੱਛਦੇ ਕਿ ਤੁਸੀਂ Punjabi ਆ? ਮੈਂ ਕਿਹਾ ਹਾਂਜੀ। ਕਹਿੰਦੇ ਕਿੱਥੋਂ? ਮੈਂ ਕਿਹਾ ਮੈਂ ਮਤਲਬ ਇੱਧਰੋਂ ਇੰਡੀਆ ਤੋਂ। ਤੇ ਕਹਿੰਦੇ, ਮੈਂ ਕਿਹਾ ਤੁਸੀਂ? ਕਹਿੰਦੇ ਮੈਂ ਵੀ Punjabi ਆ। ਮੈਨੂੰ ਲੱਗਿਆ ਕਿ ਸ਼ਾਇਦ ਆਪਣੇ Punjab ਦੇ ਆ। ਮੈਂ ਕਿਹਾ ਅੱਛਾ ਅੱਛਾ, ਵਧੀਆ ਗੱਲ ਆ ਤੁਸੀਂ ਹਨਾ। ਤੇ ਉਹ ਕਹਿੰਦੇ ਨਹੀਂ, ਮੈਂ ਤਾਂ ਮਤਲਬ ਚੜ੍ਹਦੇ ਜਾਂ ਲਹਿੰਦੇ Punjab ਤੋਂ ਆ, ਏਦਾਂ ਕੁਛ ਕਿਹਾ ਨੇ। ਇੰਨੇ ਟਾਈਮ ਨੂੰ ਉੱਥੇ ਜਿਹੜੀ ਆਫਿਸ ਦੀ ਉਹਨਾਂ ਦੀ ਮੈਡਮ ਆ ਉਹ ਆ ਜਾਂਦੀ, ਉਹ ਮੈਨੂੰ ਹਲਾ ਲਾਲਾ ਕਰਕੇ ਬਿਠਾ ਦਿੰਦੀ ਆ, ਗਾਲੀ ਗਲੋਚ ਕਰਦੀ ਆ ਤੇ ਵੀ ਤੁਸੀਂ ਆਪਸ ਵਿੱਚ ਗੱਲ ਨਹੀਂ ਕਰਨੀ, ਕਿਉਂਕਿ ਇਹਨਾਂ ਦੀ ਦੋਨਾਂ ਦੀ ਮਤਲਬ ਇਹ ਗੱਲ ਕਰਦੇ ਪਏ ਆ, ਉਹਨੂੰ ਆਈਡੀਆ ਹੋ ਜਾਂਦਾ ਕਿ ਇਹਨਾਂ ਦੀ ਲੈਂਗੁਏਜ ਸੇਮ ਆ, ਕਿ ਇਹ ਹੁਣ ਮੁੰਡਾ ਇਹਨੂੰ ਹਾਲਾਤ ਦੱਸੂਗਾ ਇੱਥੋਂ ਦੀ ਕੀ ਆ ਸਿਸਟਮ ਕੀ ਆ।
ਹੂੰ ਹੂੰ
ਬਿਠਾ ਦਿੰਦੀ ਸਾਈਡ ਤੇ, ਮੈਂ ਵੀ ਬਹਿ ਜਾਂਦੀ ਚੁੱਪ ਕਰਕੇ, ਮੇਰਾ ਕੰਨ ਪਰ ਉਹਨਾਂ ਦੀਆਂ ਗੱਲਾਂ 'ਚ। ਇੰਨੇ ਦੇਰ ਨੂੰ ਜਿਹੜਾ ਮੁੰਡਾ ਬਾਹਰ ਵਾਪਸ ਬਾਹਰ ਸੀ, ਉਹ ਵੀ ਅੰਦਰ ਆ ਜਾਂਦਾ।
ਹੂੰ।
ਫਿਰ ਉਹ ਆਪਸ ਵਿੱਚ ਗੱਲ ਕਰਦੇ ਆ ਕਿ ਕੁੜੀਏ, ਤੂੰ ਗਲਤ ਬੰਦਿਆਂ ਦੇ ਹੱਥੇ ਚੜ੍ਹ ਗਈ ਆਂ, ਗਲਤ ਚੀਜ਼ਾਂ ਦੇ ਵਿੱਚ ਫਸ ਗਈ ਆਂ, ਇੱਥੋਂ ਨਿਕਲਣ ਦੀ ਕੋਸ਼ਿਸ਼ ਕਰ, ਜਿਹੜੇ ਕੰਮਾਂ ਕਾਰਾਂ ਲਈ ਤੂੰ ਇੱਥੇ। ਮੈਂ ਵੀ ਥੋੜ੍ਹਾ ਜਿਹਾ ਮਤਲਬ ਇੱਧਰ ਉੱਧਰ ਗੱਲਾਂ ਕਰਕੇ ਜਾਂ ਕੁਛ ਵੀ ਕਰਕੇ ਦੱਸਣ ਦੀ ਕੋਸ਼ਿਸ਼ ਕਰਦੀ ਕਿ ਮੈਂ ਇੱਥੇ ਘਰਾਂ ਦਾ ਕੰਮ ਕਰਨ ਵਾਸਤੇ ਆਈ ਹਾਂ, ਕੰਮ ਨਹੀਂ ਦਵਾਉਂਦੇ, ਕੋਈ ਜੋਬ ਨਹੀਂ ਮਿਲਦੀ, ਵੀ ਸਮਝ ਨਹੀਂ ਆਉਂਦੀ ਪਈ ਵੀ ਕੀ ਹਾਲਾਤ ਆ ਇਹ।
ਹੂੰ।
ਤੇ ਉਹ ਫਿਰ ਆਪਸ ਵਿੱਚ ਗੱਲਾਂ ਕਰਕੇ ਮੈਨੂੰ ਸਮਝਾਉਂਦੇ ਆ ਕਿ ਤੂੰ ਗਲਤ ਥਾਂ ਤੇ ਗਲਤ ਬੰਦਿਆਂ ਦੇ ਹੱਥੇ ਆ ਗਈ ਆ, ਇੱਥੇ ਤੇਰੇ ਲਈ ਕੋਈ ਕੰਮ ਕਾਰ ਨਹੀਂ ਆ। ਤੇ ਤੇ ਮੇਰਾ ਵੀ ਨੀ ਜ਼ਮੀਰ ਮੰਨਦਾ ਪਿਆ, ਕਿਉਂਕਿ ਜਿਹੜੇ ਹਾਲਾਤ ਮੈਂ ਉੱਥੇ ਦੇਖਦੀ ਪਈ ਕੁੜੀਆਂ ਦੇ, ਹਨਾ, ਤੇ ਇੱਕ ਦੋ ਕੁੜੀਆਂ ਹੋਰ ਵੀ ਉੱਥੇ ਆ ਗਈਆਂ।
ਹੂੰ ਹੂੰ
ਤੇ ਉਹ ਜਦੋਂ ਮੈਨੂੰ ਪੁੱਛਦੀਆਂ ਕਿ ਦੀਦੀ ਤੁਹਾਨੂੰ ਕੰਮ ਨਹੀਂ ਮਿਲਿਆ, ਜੋਬ, ਮੇਰੇ ਹੋਰ ਜ਼ਿਆਦਾ ਹਾਲਤ ਖਰਾਬ ਹੋ ਜਾਂਦੀ ਆ ਕਿ ਮੈਂ ਇਹਨਾਂ ਨੂੰ ਕੀ ਦੱਸਾਂ, ਹਨਾ, ਕਿ ਚਲੋ ਮੈਂ ਤੇ ਇੱਥੋਂ ਕਿਹੜੇ ਹਾਲਾਤਾਂ 'ਚ ਵਿਆਹੀ ਹੋਈ ਹਾਂ, ਇੱਕ ਬੱਚੇ ਦੀ ਕਰਕੇ ਇੱਥੇ ਮਤਲਬ ਧੱਕੇ ਖਾਂਦੀ ਪਈ ਹਾਂ, ਅਨਮੈਰਿਡ ਕੁਆਰੀਆਂ ਕੁੜੀਆਂ ਇੱਥੇ ਧੱਕੇ ਖਾਣ ਡਈਆਂ। ਤੇ ਫਿਰ ਉਹ ਮੈਨੂੰ ਦੱਸਦੇ ਆ ਸਾਰੀਆਂ ਚੀਜ਼ਾਂ, ਸਮਝ ਆ ਗਈ ਕਿ ਇੱਥੋਂ ਦਾ ਮਾਹੌਲ ਕੀ ਆ, ਕੋਈ ਜੋਬ ਨਹੀਂ ਮਿਲਣੀ, ਕੋਈ ਕੁਛ ਨਹੀਂ, ਇਹਨਾਂ ਦਾ ਸਿਰਫ ਇੱਕ ਕੰਮ ਦੇ ਨਾਂ ਤੇ ਬਹਾਨਾ, ਟੌਰਚਰ ਕਰਦੇ ਬੰਦੇ ਨੂੰ, ਭੁੱਖੇ ਰੱਖਦੇ ਆ, ਹਨਾ, ਇੱਕ ਮਤਲਬ ਵਧੀਆ ਜ਼ਿੰਦਗੀ ਨਹੀਂ।
ਹੂੰ।
ਜਿਹੜੇ ਤੱਕ ਉੱਥੇ ਮਤਲਬ ਸਮਝੌਤਾ ਕਰ ਲੈਂਦੀਆਂ ਕੁੜੀਆਂ, ਉਹਨਾਂ ਦੇ ਹਿਸਾਬ ਨਾਲ ਚੱਲਦੀਆਂ, ਉਹਨਾਂ ਦੀ ਲਾਈਫ ਕੁਛ ਹੋਰ ਆ। ਜਿਹੜੀਆਂ ਮੇਰੇ ਵਰਗੀਆਂ ਨਹੀਂ ਕਰਦੀਆਂ, ਉਹਨਾਂ ਦੀ ਲਾਈਫ ਕੁਛ ਹੋਰ ਆ। ਅਸੀਂ Punjabi ਹਾਂ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਖਾਣ ਵਾਲੇ।
ਨਹੀਂ।
ਸਾਡੇ ਘਰ ਪਰਿਵਾਰ ਨੇ ਸਾਨੂੰ ਇਹੀ ਸਮਝਾਇਆ ਕਿ ਕਿਰਤ ਕਰਕੇ ਖਾਓ।
ਹੂੰ।
ਸਾਡੇ ਵੱਲੋਂ ਸਾਨੂੰ ਭਾਵੇਂ ਮੂੰਹ ਸਟਾ ਕੇ ਸਾਨੂੰ ਰੋਟੀ ਖਾਣੀ ਪੈ ਜਾਵੇ, ਸੱਟ ਕੇ ਖਾ ਲਾਂਗੇ, ਹਨਾ, ਪਰ ਸਾਡਾ ਜ਼ਮੀਰ ਉਹ ਨਹੀਂ ਮੰਨਦਾ ਉਹ ਚੀਜ਼ਾਂ ਕਰਨ ਨੂੰ।
ਬਿਲਕੁਲ ਜੀ। ਹੂੰ। ਅ, ਤੁਹਾਨੂੰ ਅਚਾਨਕ ਉਸ ਚੀਜ਼ ਦਾ ਸਾਹਮਣਾ ਕਰਨਾ ਪਿਆ?
ਬਹੁਤ ਜ਼ਿਆਦਾ ਸਾਹਮਣਾ ਕਰਨਾ ਪਿਆ ਤੇ ਮੈਂ ਬਹੁਤ ਜ਼ਿਆਦਾ ਸੱਟ ਲੱਗੀ ਕਿ ਮੈਂ ਮਤਲਬ ਪਹਿਲਾਂ ਹੀ ਕਿੰਨਾ ਕੁਛ ਕਰਕੇ ਜ਼ਿੰਦਗੀ ਦੇ ਵਿੱਚ ਅੱਗੇ ਵਧੀ ਹਾਂ, ਤੇ ਅੱਗੇ ਮਤਲਬ ਜਿੰਨਾ ਮਰਜ਼ੀ ਭੱਜ ਲਓ, ਉਹੀ ਜੋ ਹੈਗਾ ਜ਼ਿੰਦਗੀ ਲਿਖਿਆ ਕਿਸਮਤ ਦੇ ਵਿੱਚ ਉਹੀ ਆ ਸ਼ਾਇਦ, ਇਹ ਕੀ ਆ।
ਫਿਰ ਦਿਲ ਤੇ ਬਹੁਤ। ਹੂੰ।
ਚਲੋ ਜੀ, ਉਹਨਾਂ ਨੇ ਗੱਲ ਕੀਤੀ ਆਪਸ ਵਿੱਚ, ਮੈਨੂੰ ਸਮਝਾ ਤੇ ਹਾਲਾਤ। ਉਹਨਾਂ ਨੇ ਕਿਹਾ ਕਿ ਜੇ ਤੁਹਾਨੂੰ ਕੋਈ ਹੈਲਪ ਚਾਹੀਦੀ ਨਾ, ਅਸੀਂ ਆਪਣਾ ਕਾਰਡ ਨਾ ਡਸਟਬਿਨ 'ਚ ਰੱਖ ਦਿੰਦੇ ਅੰਦਰ ਭੈਣੇ, ਤੇ ਤੂੰ ਸਾਨੂੰ ਫੋਨ ਕਰ ਲਈ।
ਹੂੰ। ਹੂੰ, ਚੰਗੇ ਬੰਦੇ ਸੀ ਉਹ।
ਚੰਗੇ ਬੰਦੇ ਸੀਗੇ ਸਾਰੇ, ਦੁਨੀਆ ਮਾੜੀ ਨਹੀਂ ਆ, ਚੰਗੇ ਵੀ ਆ ਮਾੜੇ ਵੀ ਆ, ਹਨਾ, ਪਰ ਉਹ ਚੰਗੇ ਬੰਦੇ ਸੀ ਉਸ ਟਾਈਮ ਤੇ। ਉਸ ਤੋਂ ਬਾਅਦ ਮੈਨੂੰ ਸਮਝ ਆ ਗਈ ਹਾਲਾਤ ਦੀ। ਮੇਰੇ ਕੋਲ ਪੈਸੇ ਵੀ ਨਹੀਂ ਸੀਗੇ, ਹਨਾ, ਮੈਂ ਲੈ ਕੇ ਨਹੀਂ ਸੀ ਗਈ ਉੱਥੋਂ ਦੇ ਪੈਸੇ।
ਹੂੰ।
ਮੇਰੇ ਕੋਲ ਇੰਡੀਆ ਕਰੰਸੀ ਸੀਗੀ, ਉੱਥੇ ਦੇ ਦੁਬਈ ਦੀ ਕਰੰਸੀ ਨਹੀਂ ਸੀ, ਦਰਾਮ ਵਗੈਰਾ ਨਹੀਂ ਸੀ।
ਹੂੰ।
ਜਿੰਨੇ ਥੋੜ੍ਹੇ ਬਹੁਤੇ ਸੀਗੇ ਮੇਰੇ ਕੋਲ, ਵੀਹ ਕੁ ਦਰਾਮ ਸੀਗੇ, ਉਹਨਾਂ ਦਾ ਮੈਂ ਜਦੋਂ ਮੇਰਾ ਫੋਨ ਫੜ ਲਿਆ, ਮੈਂ ਚੋਰੀ ਫੋਨ, ਜਿਹੜੇ ਕੁੜੀਆਂ ਦੇ ਚੰਗੇ ਹਾਲਾਤ ਸੀ ਉਹ ਫੋਨ ਵੀ ਯੂਜ਼ ਕਰਦੀਆਂ ਸੀਗੀਆਂ, ਉਹਨਾਂ ਨੂੰ ਪੈਸੇ ਦੇ ਦੇ ਕੇ ਮੈਂ ਫੋਨ ਯੂਜ਼ ਕਰਨਾ, ਇੱਕ ਦੋ ਦਰਾਮ ਦੇਣੇ ਕਿ ਮੈਨੂੰ ਮੇਰੇ ਘਰਦਿਆਂ ਨਾਲ ਗੱਲ ਕਰਾ ਦਿਓ, ਮੇਰੇ ਬੱਚੇ ਨਾਲ ਗੱਲ ਕਰ, ਇੱਕ ਇੱਕ ਦੋ ਦੋ ਰੁਪਈਏ ਉਹ ਵੀ ਖਤਮ ਹੋ ਗਏ।
ਹੂੰ। ਹੂੰ। ਹੂੰ।
ਲਾਸਟ ਮੇਰੇ ਕੋਲੇ ਮਤਲਬ ਪੰਜਾਹ ਪੈਸੇ ਬਚਦੇ ਆ। ਫਿਰ ਮੈਂ ਆਪਣੇ ਘਰਦਿਆਂ ਨੂੰ ਫੋਨ ਕਰਦੀ ਹਾਂ ਕਿ ਮੈਂ ਮਤਲਬ ਆਹ ਹਾਲਾਤ ਇੱਥੋਂ ਦੇ, ਸਾਰਾ ਸੱਚ ਸਾਹਮਣੇ ਆ ਗਿਆ। ਪਹਿ- ਮਤਲਬ ਪਹਿਲਾਂ ਤਾਂ ਥੋੜ੍ਹਾ ਨੱਬੇ ਕੁ ਪਰਸੈਂਟ ਸੀ ਨਾ ਕਿ ਮੇਰਾ ਸ਼ਾਇਦ ਸ਼ੱਕ ਆ, ਪਰ ਜਦੋਂ ਉਹ ਦੱਸ ਗਏ ਸਾਰਾ ਕੁਛ ਕਲੀਅਰ ਹੋ ਗਿਆ ਹੁਣ ਤਾਂ।
ਦੱਸੇ ਘਰਦਿਆਂ ਨੂੰ ਹਾਲਾਤ ਕੀ ਆ ਆ। ਫਿਰ ਘਰ ਦੇ ਕਹਿੰਦੇ ਕਿ ਹੁਣ ਕੌਣ ਹੈਲਪ ਕਰ ਸਕਦਾ। ਫਿਰ ਮੇਰੇ ਨਾਲ ਅੰਮ੍ਰਿਤਸਰ ਤੋਂ ਇੱਕ ਸਰਦਾਰ ਜੀ ਗਏ ਸੀ ਮੁੰਡਾ, ਰੱਬ ਰੂਪ ਇਨਸਾਨ, ਸ਼ਾਇਦ ਪਰਮਾਤਮਾ ਨੇ ਉਹਨੂੰ ਮੇਰੇ ਨਾਲ ਮੇਰੀ ਮਦਦ ਕਰਨ ਲਈ ਭੇਜਿਆ ਸੀਗਾ।
ਹੂੰ।
ਤੇ ਮੇਰੀ ਮੰਮੀ ਨੇ ਉਹ ਅਚਾਨਕ ਉਹਨਾਂ ਨੂੰ ਕਿਹਾ ਸੀਗਾ ਕਿ ਮੇਰੀ ਕੁੜੀ, ਮਤਲਬ ਤੁਸੀਂ ਕਿੱਥੇ ਚੱਲੇ ਹੋ? ਕਹਿੰਦੇ ਮੈਂ ਦੁਬਈ ਚੱਲਿਆ। ਮੰਮੀ ਕਹਿੰਦੇ ਮੇਰੀ ਕੁੜੀ ਵੀ ਦੁਬਈ ਚੱਲੇ ਹੋ।
ਹੂੰ।
ਆਪਣੀਆਂ ਮਾਵਾਂ ਭੋਲੀਆਂ ਹੁੰਦੀਆਂ ਹਨਾ, ਮਤਲਬ ਨਹੀਂ ਹੁੰਦਾ ਇਹਨਾਂ ਦੇ ਦਿਮਾਗ 'ਚ ਇੰਨਾ, ਉਹ ਸਿੱਧ ਸੁਭਾਅ ਪੁੱਛ ਹੀ ਲੈਂਦੀ ਆ ਕਿ ਤੂੰ ਕਿੱਥੇ ਜਾਣਾ ਜਾਂ ਕਿੱਦਾਂ ਹਨਾ।
ਹੂੰ।
ਉਹ ਪੁੱਛਿਆ ਤੇ ਉਹਨਾਂ ਨੇ ਕਹਿ ਤਾ। ਉਹ ਜਦੋਂ ਮੈਂ ਉੱਥੇ ਐਂਟਰ ਹੋਈ ਸੀ ਨਾ, ਮੇਰੇ ਤੋਂ ਫੋਨ ਜਿੱਦਾਂ ਹੀ ਮੈਂ ਉਤਰੀ ਸੀ, ਮੈਨੂੰ ਨਹੀਂ ਸੀ ਪਤਾ ਕਿ ਉੱਥੇ ਵਾਈਫਾਈ ਯੂਜ਼ ਕਰਦੇ ਆ, WhatsApp ਚਲਾਉਂਦੇ ਜਾਂ ਕੁਛ ਵੀ ਆ, ਮੈਨੂੰ ਨਹੀਂ ਸੀ ਨੌਲੇਜ ਕਿਉਂਕਿ ਮੈਂ ਤਾਂ ਕਿਸੇ ਹੋਰ ਹਾਲਾਤਾਂ 'ਚ ਉੱਥੇ ਗਈ ਸੀ।
ਹੂੰ। ਹੂੰ।
ਤੇ ਉਸ ਮੁੰਡੇ ਦੇ ਫੋਨ ਤੋਂ ਮੈਂ ਆਪਣੇ ਘਰਦਿਆਂ ਨੂੰ ਫੋਨ ਕੀਤਾ ਹੋਇਆ ਸੀਗਾ। ਫਿਰ ਉਹ ਮੈਂ ਅਪ- ਮੇਰੇ ਘਰਦਿਆਂ ਨੇ ਮੈਨੂੰ ਨੰਬਰ ਦਿੱਤਾ। ਮੈਂ ਉਸ ਰੱਬ ਰੂਪੀ ਇਨਸਾਨ ਨੂੰ, ਕੁੜੀ ਨੂੰ ਤੋਂ ਉਹਨੂੰ ਨੂੰ ਪੰਜਾਹ ਪੈਸੇ ਦਿੱਤੇ। ਉਹਨੇ ਸਿਰਫ ਮੈਨੂੰ ਇਹ ਕਿਹਾ ਕਿ ਤੂੰ ਮਿਸ ਕਾਲ ਕਰ ਸਕਦੀ ਆ, ਫੋਨ ਨਹੀਂ ਕਰ ਸਕਦੀ ਕਿ ਪੈ ਜ਼ਿਆਦਾ ਪੈਸੇ ਲੱਗ।
ਹੂੰ।
ਉਹ ਪੰਜਾਹ ਪੈਸਿਆਂ ਦੀ ਮਿਸ ਕਾਲ ਮਾਰੀ ਮੈਂ, ਮੁੰਡੇ ਨੇ ਮੈਨੂੰ ਬੈਕ ਕਾਲ ਕੀਤੀ।
ਹੂੰ।
ਫਿਰ ਉਹਨੂੰ ਮੈਂ ਸਾਰੇ ਆਪਣੇ ਹਾਲਾਤ ਦੱਸੇ ਉੱਥੋਂ ਦੇ।
ਹੂੰ।
ਉਹਨੇ ਮੈਨੂੰ ਉਹ ਸਮਝ ਕੇ ਉਹ ਕੁੜੀ ਦੇ ਨਾਲ, ਜਿਹੜੇ ਕੁੜੀ ਪੰਜਾਹ ਪੈਸੇ ਦੇ ਲਾਲਚ 'ਚ ਆ ਸਕਦੀ, ਉਹਨੂੰ ਜਿੰਨਾ ਮਰਜ਼ੀ ਲਾਲਚ ਦੇ ਦਿਓ, ਉਹਨੂੰ ਹੋਰ ਸੌ ਪੰਜਾਹ ਦਾ ਲਾਲਚ ਦੇ ਕੇ ਉੱਥੋਂ ਦੀ ਲੋਕੇਸ਼ਨ ਮੰਗਾਈ, ਸਾਰਾ ਸਿਸਟਮ ਉੱਥੇ ਬਣਾਇਆ। ਮੁੰਡਾ ਮੇਰੇ ਕੋਲ ਹੈ ਨਾ, ਉਹ ਰੱਬ ਰੂਪੀ ਇਨਸਾਨ ਮੇਰੇ ਕੋਲ ਗਿਆ, ਮੈਨੂੰ ਉਹਨਾਂ ਹਾਲਾਤਾਂ ਚੋਂ ਕੱਢਿਆ, ਮੈਨੂੰ ਫੋਨ ਦਿੱਤਾ, ਸਿਮ ਦਿੱਤੀ, ਪੈਸੇ ਦਿੱਤੇ, ਖਾਣ ਪੀਣ ਜੋਗੀਆਂ ਚੀਜ਼ਾਂ ਲੈ ਕੇ ਦਿੱਤੀਆਂ, ਸਾਰੇ ਹਾਲਾਤ ਮੇਰੇ ਵਧੀਆ।
ਹੂੰ।
ਹੋਰ ਵੀ ਇੱਕ ਦੋ ਕੁੜੀਆਂ ਮੇਰੇ ਨਾਲ ਸੀ, ਉਹਨਾਂ ਨੂੰ ਵੀ ਵਧੀਆ ਮਤਲਬ ਕੀਤਾ, ਹੈਲਪ ਕੀਤੀ, ਗੱਲਬਾਤ ਕੀਤੀ, ਪੁੱਛਿਆ ਗਿਆ ਤੇ ਉਹਨਾਂ ਨੇ ਦੱਸਿਆ ਕਿ ਆਪਾਂ ਇਹਨਾਂ ਕੁੜੀਆਂ ਦੇ ਨਾ ਪੈਸੇ ਭਰੇ ਹੋਏ ਆ।
ਹੂੰ।
ਸਾਨੂੰ ਤਾਂ ਇੱਥੇ ਕਿਹਾ ਸੀ ਨਾ ਫ੍ਰੀ ਵੀਜ਼ਾ, ਫ੍ਰੀ ਟਿਕਟ, ਪਰ ਜਿਹੜਾ ਵਿੱਚ ਵਾਲੇ ਬੰਦੇ ਨੇ ਉਹਨਾਂ ਨੇ ਵੇਚ ਦਿੱਤਾ ਹੋਇਆ ਸੀ ਕਿ ਤੁਸੀਂ ਪੈਸੇ ਦੇ ਦਿਓ ਤੇ ਲੈ ਜਾਓ ਵਾਪਸ, ਠੀਕ ਆ।
ਅੱਛਾ, ਤੁਹਾਨੂੰ ਅੱਗੇ ਵੇਚ ਦਿੱਤਾ ਉਹਨਾਂ ਨੇ। ਹੂੰ।
ਫਿਰ ਉਹਨਾਂ ਨੇ ਗੱਲਬਾਤ ਕੀਤੀ, ਸਾਰੇ ਜੋ ਵੀ ਮੇਰੇ ਘਰ ਪਰਿਵਾਰ ਨੇ ਤੇ ਉਹ ਰੱਬ ਰੂਪੀ ਇਨਸਾਨ ਨੇ ਮਿਲ ਕੇ ਸਾਨੂੰ ਉਹਨਾਂ ਕੁੜੀਆਂ ਨੂੰ ਉੱਥੇ ਵਾਪਸ ਭੇਜਿਆ। ਚਲੋ ਮੈਂ ਅੱਜ ਕੁੜੀਆਂ ਦੇ ਨਾਮ ਨਹੀਂ, ਕਿਉਂਕਿ ਹਰ ਬੰਦੇ ਦੀ ਆਪਣੀ ਆਪਣੀ ਹੈ ਨਾ ਪਰਸਨਲ ਲਾਈਫ ਆ, ਮੈਂ ਕਿਸੇ ਦੀ ਲਾਈਫ ਕਿਉਂ ਡਿਸਟਰਬ ਕਰਾਂ, ਮੈਂ ਆਪਣੀ ਦੱਸਦੀ ਪਈ ਆ, ਮੇਰੀ ਆਪਣੀ ਆ ਨਾ।
ਬਿਲਕੁਲ। ਹੂੰ। ਹੂੰ। ਹੂੰ।
ਤੇ ਨਿਕਲੇ ਆਪਾਂ ਉਹਨਾਂ ਹਾਲਾਤਾਂ ਚੋਂ, ਇੰਡੀਆ ਵਾਪਸ ਆ ਗਏ, ਸਾਰਾ ਕੁਝ ਵਧੀਆ। ਉਸ ਤੋਂ ਬਾਅਦ ਮੈਂ ਦੁਬਾਰਾ ਗਈ, ਉਹਨੇ ਰੱਬ ਰੂਪ ਇਨਸਾਨ ਨੇ ਸਾਨੂੰ ਦੁਬਾਰਾ ਵੀਜ਼ੇ ਦਿੱਤੇ, ਵਧੀਆ ਕੰਮ ਤੇ ਲਗਾਇਆ, ਵਧੀਆ ਸਲੂਨ ਦੇ ਵਿੱਚ ਮੈਂ ਜੌਬ ਕੀਤੀ, ਸਿੱਖਿਆ ਵੀ ਉੱਥੋਂ, ਵਧੀਆ ਕੰਮ ਕਰ ਸਿੱਖ ਕੇ ਡੇਢ ਸਾਲ ਮੈਂ ਉੱਥੇ ਰਹੀ ਹਾਂ।
ਹੂੰ।
ਫਿਰ ਉਸ ਤੋਂ ਬਾਅਦ ਮੈਂ ਦੁਬਾਰਾ ਵਾਪਸ ਆਈ ਹਾਂ ਲੋਕਡਾਊਨ ਦੇ ਵਿੱਚ ਆ ਕੇ ਇੱਥੇ ਆਪਣਾ ਦੁਬਾਰਾ ਛੇ ਕੁ ਮਹੀਨੇ ਜੌਬ ਕੀਤੀ।
ਹੂੰ।
ਫਿਰ ਮੈਂ ਆਪਣਾ ਸਲੂਨ ਕੀਤਾ। ਕਰਨ ਤੋਂ ਬਾਅਦ ਲੱਗਾ ਕਿ ਜ਼ਿੰਦਗੀ ਹੁਣ ਥੋੜ੍ਹੀ ਜਿਹੀ ਸੌਖੀ ਹੋ ਗਈ ਹੈ, ਇਹਨਾਂ ਹਾਲਾਤਾਂ ਚੋਂ ਨਿਕਲ ਗਈ ਹਾਂ ਹਨਾ, ਕਿ ਸ਼ਾਇਦ ਰੱਬ ਨੇ ਦਿਨ ਬਦਲਤੇ, ਪਰ ਬਦਲਿਆ ਕੁਛ ਨਹੀਂ ਸੀ।
ਹੂੰ। ਹੂੰ।
ਪਤਾ ਨਹੀਂ ਹਜੇ ਕਿੰਨਾ ਕੁ ਹੋਰ ਵੀ, ਹਜੇ ਵੀ ਸਟਰਗਲ ਹੀ ਆ, ਹਜੇ ਵੀ ਹੋਰ ਕਿੰਨਾ ਕੁ ਚੱਲਣਾ ਅੱਗੇ। ਸਲੂਨ ਕੀਤਾ ਆਪਣਾ, ਦੋ ਚਾਰ ਮਹੀਨੇ ਸਹੀ ਚੱਲਿਆ, ਮੈਨੂੰ ਪੈਰਾਲਾਈਜ਼ ਦਾ ਅਟੈਕ ਆ ਗਿਆ।
ਅੱਛਾ।
ਆਪਣਾ ਇੰਨਾ ਕੁਛ ਕਰਨ ਤੋਂ ਬਾਅਦ, ਮਤਲਬ ਤੇਰਾਂ ਸਾਲ ਦੀ ਕਹਾਣੀ ਆ ਮੇਰੀ ਇਹ, ਸ਼ਾਇਦ ਮਤਲਬ ਅੱਧੇ ਘੰਟੇ ਪੌਣੇ ਘੰਟੇ 'ਚ ਖਤਮ ਹੋ ਜਾਵੇ, ਪਰ ਮੈਨੂੰ ਇਹ ਚੀਜ਼ਾਂ ਕਰਦੀ ਨੂੰ ਤੇਰਾਂ ਸਾਲ ਹੋ ਗਏ ਆ। ਇਹਨਾਂ ਹਾਲਾਤਾਂ ਚੋਂ ਨਿਕਲਦੀ ਨੂੰ ਅੱਜ ਵੀ ਨਿਕਲੀ ਨਹੀਂ ਆ, ਪ੍ਰੋਪਰ ਚੱਲਦੇ ਪਏ ਆ।
ਤੇ ਲੋਕਾਂ ਲਈ ਸ਼ਾਇਦ ਇਹ ਮਜ਼ਾਕ ਬਣ ਜਾਵੇ, ਦੁਬਈ ਵਾਲਾ ਵੱਖਰੇ ਵੱਖਰੇ ਹਨਾ ਕਮੈਂਟ ਕਰਨ, ਕੁਛ ਵੀ ਕਰਨ, ਪਰ ਜਿਹੜੇ ਬੰਦੇ ਨਾਲ ਬੀਤਦੀ ਹੈ ਨਾ, ਇੱਕ ਅੱਧੇ ਘੰਟੇ ਪੌਣੇ ਘੰਟੇ ਚ ਸੁਣ ਕੇ ਪਾਸੇ ਹੋ ਜਾਂਦੇ, ਪਰ ਕਈ ਕਈ ਸਾਲ ਲੱਗ ਜਾਂਦੇ ਆ। ਇਹ ਮੇਰੇ ਮੈਨੂੰ ਪਤਾ ਜਾਂ ਮੇਰੇ ਬੱਚੇ ਨੂੰ ਪਤਾ ਜਿਹੜਾ ਮੇਰੇ ਵਕਤ ਕੱਟਦਾ ਪਿਆ, ਜਾਂ ਮੇਰੇ ਮਾਂ-ਬਾਪ ਨੂੰ ਪਤਾ ਜਿਨ੍ਹਾਂ ਨੇ ਚੀਜ਼ਾਂ ਹੰਢਾਈਆਂ ਮੇਰੇ ਨਾਲ, ਜਾਂ ਉਸ ਰੱਬ ਰੂਪੀ ਇਨਸਾਨ ਨੂੰ ਪਤਾ ਜਿਹੜਾ ਉੱਥੋਂ ਦੇ ਹਾਲਾਤਾਂ ਚੋਂ ਮੈਨੂੰ ਕੱਢ ਕੇ ਲਿਆਇਆ।
ਹੂੰ।
ਵਾਕਈ ਉਹ ਮਾਂ ਦਾ ਸੂਰਮਾ ਸੀ ਜਿਹੜਾ ਉੱਥੇ ਮਤਲਬ ਅਰਬੀਆਂ ਨਾਲ ਜਾਂ ਕਿਸੇ ਵੀ ਮੁਲਕ ਦੇ ਸੀਗੇ ਉਹ ਬੰਦੇ, ਉਹਨਾਂ ਨਾਲ ਪੰਗਾ ਲੈ ਲਿਆ। ਇੱਕ Punjabi ਹੀ ਲੈ ਸਕਦਾ, ਕੋਈ ਨਹੀਂ ਲੈ ਸਕਦਾ।
ਹੂੰ।
ਇੰਨਾ ਜਿਗਰਾ ਕਿਸੇ 'ਚ ਨਹੀਂ ਆ ਕੋਈ। ਇੱਥੇ ਤਾਂ ਸਿਰਫ ਲੋਕ ਮਤਲਬ ਗੱਲਾਂ ਕਰ ਸਕਦੇ ਬੈਠ ਕੇ, ਸੋਸ਼ਲ ਮੀਡੀਆ ਤੱਕ ਹੀ ਆ। ਮਾਂ ਦੇ ਸੂਰਮੇ ਅੱਜ ਕੱਲ੍ਹ ਹੈਗੇ ਆ, ਪਰ ਉਹ ਸੋਸ਼ਲ ਮੀਡੀਆ ਜੋਗੇ ਹੀ ਆ, ਕਮੈਂਟ ਕਰਨ ਜੋਗੇ ਹੀ ਆ, ਖੜਨ ਵਾਲਾ ਕੋਈ ਨਹੀਂ ਆ।
ਹੂੰ।
ਪੈਰਾਲਾਈਜ਼ ਦਾ ਅਟੈਕ ਆ ਗਿਆ, ਠੀਕ ਆ, ਫਿਰ ਸਾਲ ਇੱਕ ਪੂਰਾ ਮੈਡੀਸਨ ਬੈੱਡ ਬੈੱਡ ਤੇ ਪੈ ਗਈ।
ਹੂੰ।
ਫਿਰ ਇਹਨਾਂ ਹਾਲਾਤਾਂ ਚੋਂ ਨਿਕਲਦੇ ਨਿਕਲਦੇ ਅੱਜ ਦੁਬਾਰਾ ਆਪਣਾ ਸਲੂਨ ਕੀਤਾ, ਚਲਾਉਂਦੀ ਪਈ ਹਾਂ।
ਹੂੰ।
ਮੇਰੇ ਘਰ ਪਰਿਵਾਰ ਨੇ ਮੈਨੂੰ ਸਾਂਭਿਆ ਸਭ ਕੁਛ, ਅੱਜ ਜ਼ਿੰਦਗੀ ਵਧੀਆ ਚੱਲਦੀ ਪਈ। ਸਿਰਫ ਇੱਕ ਬੱਚੇ ਕਰਕੇ ਜਦੋਂ ਕਿਤੇ ਲਾਈਫ 'ਚ ਹੁੰਦਾ ਕਈ ਵਾਰੀ ਕਿ ਖਤਮ ਕਰ ਦੇਵਾਂ, ਹੱਦ ਹੋ ਗਈ ਆ, ਹੁਣ ਨਹੀਂ ਹੋ ਰਿਹਾ। ਕਦੀ ਟ੍ਰੇਨ ਵਾਲੇ ਪਾਸੇ ਭੱਜਦੀ, ਕਦੀ ਪੱਖੇ ਵਾਲੇ ਪਾਸੇ ਭੱਜਦੀ ਆ, ਪਰ ਮੇਰਾ ਬੱਚਾ ਮੈਨੂੰ ਆ ਕੇ ਜਦੋਂ ਘੁੱਟ ਕੇ ਗਲਵੱਕੜੀ ਪਾ ਲੈਂਦਾ ਨਾ, ਤੇ ਉਸ ਤੇਰਾਂ ਸਾਲ ਭੁੱਲ ਜਾਂਦੇ ਆ ਕਿ ਨਹੀਂ ਮਨਦੀਪ ਕੌਰੇ, ਇੰਨਾ ਲੋਕਾਂ ਲਈ, ਇੰਨਾ ਸਾਰਿਆਂ ਲਈ ਆਪਣੀ ਜ਼ਿੰਦਗੀ ਖਰਾਬ ਨਾ ਕਰੇ, ਬੱਚੇ ਦਾ ਨਹੀਂ ਕਸੂਰ, ਇਹਦੇ ਕਰਕੇ ਜ਼ਿੰਦਗੀ ਨੂੰ ਅੱਗੇ ਵਧਾ।
ਹੂੰ। ਹੂੰ। ਹੂੰ।
ਇੱਕ ਨਵੀਂ ਐਨਰਜੀ ਮਿਲ ਜਾਂਦੀ ਆ ਉਸ ਗਲਵੱਕੜੀ ਦੇ ਵਿੱਚ।
ਹੂੰ। ਹੂੰ।
ਬਹੁਤ ਵਧੀਆ। ਮੈਨੂੰ ਨਹੀਂ ਲੱਗਦਾ ਕਿ ਉਹ ਮੇਰਾ ਬੱਚਾ ਕਈ ਵਾਰੀ ਉਹ ਮੇਰੀ ਮਾਂ ਬਣਦਾ, ਬਾਪ ਬਣਦਾ, ਮੇਰਾ ਪਿਓ ਬਣਦਾ, ਮੇਰਾ ਖਸਮ ਬਣਦਾ, ਸਭ ਕੁਝ ਕਰਦਾ ਮੇਰੇ ਨਾਲ।
ਹੂੰ।
ਹਾਲਾਤ ਭੁੱਖੇ ਰਹਿ ਕੇ, ਤੰਗੀਆਂ ਕੱਟ ਕੇ, ਪਤਾ ਨਹੀਂ ਕਿੱਥੋਂ ਉਹਦੇ 'ਚ ਇੰਨੀ ਸਮਝਦਾਰੀ ਆ, ਸਬਰ ਆ ਕਿ ਉਹ ਕੱਟਦਾ ਪਿਆ, ਕਰਦਾ ਪਿਆ ਮੇਰੇ ਨਾਲ।
ਹੂੰ।
ਤੇ ਚੱਲਦੀ ਪਈ ਆ ਜ਼ਿੰਦਗੀ, ਕੋਸ਼ਿਸ਼ ਕਰਦੇ ਪਏ ਹਾਂ ਵਧੀਆ ਅੱਗੇ ਜਾ ਕੇ ਇੱਕ ਨਵੀਂ ਜ਼ਿੰਦਗੀ ਜੀਣ ਦੀ, ਨਵੇਂ ਹਾਲਾਤ ਪੈਦਾ ਕਰਨ ਦੀ। ਇੱਕ ਜ਼ਿੰਮੇਵਾਰੀ, ਇੱਕ ਫਰਜ਼ ਆ ਇੱਕ ਮਾਂ ਦਾ ਕਿ ਬਾਕੀ ਸਾਰੇ ਸ਼ਾਇਦ ਮੈਂ ਕਿਤੇ ਨਾ ਕਿਤੇ ਭੁੱਲ ਹੋ ਗਈ, ਗਲਤੀ ਹੋ ਗਈ, ਨਹੀਂ ਪੂਰਾ ਕਰ ਸਕੀ, ਇੱਕ ਮਾਂ ਵਾਲੀ ਜ਼ਿੰਮੇਵਾਰੀ ਨਾ ਉਹ ਚੰਗੀ ਤਰੀਕੇ ਨਾਲ ਨਿਭਾ ਲਵਾਂ, ਚੰਗੇ ਹਾਲਾਤ ਲਿਆਵਾਂ, ਉਹਦੇ ਚੰਗਾ ਪੜ੍ਹ ਲਿਖ ਕੇ ਕਿਤੇ ਵਧੀਆ ਤਰੀਕੇ ਨਾਲ ਕੁਛ ਬਣ ਜਾਵੇ ਤੇ ਕਿਤੇ ਪ੍ਰਾਊਡ ਫੀਲ ਕਰੇ ਕਿ ਹਾਂ ਮੇਰੀ ਮਾਂ ਸੀ।
ਹੂੰ।
ਇਸ ਤੋਂ ਅੱਗੇ ਸ਼ਾਇਦ ਮੈਂ ਨਹੀਂ ਦੱਸ ਪਾਉਂਗੀ।
ਜਿਨ੍ਹਾਂ ਦੇ ਧੀਆਂ ਨਹੀਂ ਹੁੰਦੀਆਂ ਉਹਨਾਂ ਨੂੰ ਵੀ ਪਤਾ ਲੱਗੇ ਧੀਆਂ ਦੇ ਦਰਦ। ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਵੀਡੀਓ ਨੂੰ ਸ਼ੇਅਰ ਕਰਿਓ ਤੇ ਭੈਣ ਨੂੰ ਹੌਸਲਾ ਅਫਜ਼ਾਈ ਲਈ ਕਮੈਂਟ ਸ਼ੇਅਰ ਵੀ ਕਰਿਓ ਤੇ ਇਹਨਾਂ ਦਾ ਆਪਣਾ ਸਲੂਨ ਹੈ, ਉਹਦਾ ਵੀ ਆਪਾਂ ਤੁਹਾਨੂੰ ਐਡਰੈਸ ਦੱਸਾਂਗੇ ਤੇ ਜਿਨ੍ਹਾਂ ਭੈਣਾਂ ਨੇ ਉੱਥੇ ਆਉਣਾ ਹੋਵੇ ਤਾਂ ਤਾਂ ਕਿ ਇਸ ਭੈਣ ਦੀ ਮਦਦ ਹੋ ਸਕੇ ਜਿਸ ਭੈਣ ਨੇ ਤੇਰਾਂ ਸਾਲ ਆਪਣੀ ਜ਼ਿੰਦਗੀ ਦੇ ਗਵਾ ਦਿੱਤੇ। ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ, ਮਿਲਦੇ ਹਾਂ ਕਿਸੇ ਹੋਰ ਪੋਡਕਾਸਟ ਦੇ ਨਾਲ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੇ ਅਗਰ ਅਸੀਂ ਇਹ ਕਹੀਏ ਕਿ ਉਹ ਸਿੱਖ ਸੀ ਤੇ ਸਾਨੂੰ ਉਹਨਾਂ ਦੇ ਖਿਲਾਫ ਆਵਾਜ਼ ਨਹੀਂ ਉਠਾਣੀ ਚਾਹੀਦੀ, ਸਾਨੂੰ ਮੁਸਲਮਾਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਇਹ ਚੀਜ਼ ਬਹੁਤ ਗਲਤ ਹੈ। ਤੇ ਅਸੀਂ ਇਹ ਚੀਜ਼ ਤੇ ਬਲੀਵ ਕਰਨੇ ਆ, ਜਿਹੜਾ ਇਨਸਾਨ ਗਲਤ ਕਰ ਰਿਹਾ, ਕੋਈ ਵੀ ਇਨਸਾਨ ਹੈ, ਉਹਦਾ ਰਿਲੀਜਨ ਕੋਈ ਵੀ ਹੈ, ਉਹਦਾ ਧਰਮ ਕੋਈ ਵੀ ਹੈ, ਅਗਰ ਕੋਈ ਇਨਸਾਨ ਗਲਤੀ ਕਰ ਰਿਹਾ ਹੈ, ਅਗਰ ਕੋਈ ਇਨਸਾਨ ਕਿਸੇ ਦੇ ਨਾਲ ਧੱਕਾ ਕਰ ਰਿਹਾ ਹੈ, ਤਾਂ ਉਹਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਹੈ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸਾਡੀ ਸਿੱਖ ਭੈਣ ਦੇ ਨਾਲ, ਸਾਡੀ ਸਰਦਾਰ ਭੈਣ ਦੇ ਨਾਲ ਦੁਬਈ ਦੇ ਅੰਦਰ ਜੋ ਹੋਇਆ, ਉਹ ਬਹੁਤ ਗਲਤ ਹੋਇਆ। ਤੇ ਅਸੀਂ ਇਹੀ ਕਵਾਂਗੇ ਕਿ ਜਿਨ੍ਹਾਂ ਨੇ ਇਹਨਾਂ ਦੇ ਨਾਲ ਜ਼ੁਲਮ ਕੀਤਾ, ਜ਼ਿਆਦਤੀ ਕੀਤੀ, ਉਹਨਾਂ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਕਿਉਂਕਿ ਓਵਰਆਲ ਦੁਬਈ ਦੇ ਅੰਦਰ ਅਸੀਂ ਅਗਰ ਦੇਖੀਏ ਤੇ ਮੁਖ਼ਤਲਿਫ ਮੁਲਕਾਂ ਤੋਂ ਲੋਕ ਜਾਂਦੇ ਨੇ, ਵਿਜ਼ਿਟ ਵੀਜ਼ੇ ਤੇ ਵੀ ਜਾਂਦੇ ਨੇ, ਲੇਕਿਨ ਉੱਥੋਂ ਦੇ ਜਿਹੜੇ ਅਰਬੀ ਨੇ, ਉਹ ਅਸੀਂ ਦੇਖਿਆ, ਉਹ ਚਾਹੇ ਚੜ੍ਹਦੇ Punjab ਦੇ ਲੋਕ ਉੱਥੇ ਕੰਮ ਕਰਨ ਜਾਣ ਜਾਂ ਫਿਰ ਲਹਿੰਦੇ Punjab ਦੇ ਲੋਕ ਕੰਮ ਕਰਨ ਜਾਣ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਕਰਦੇ ਨੇ, ਬਹੁਤ ਜ਼ਿਆਦਾ ਨਾਇਨਸਾਫੀ ਕਰਦੇ ਨੇ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।